ਬਰਨਾਲਾ ਦੇ ਵਿੱਚ ਮਨਾਇਆ ਗਿਆ ਸ਼੍ਰੀ ਖਾਟੂ ਸ਼ਾਮ ਜੀ ਦਾ ਜਨਮ ਦਿਨ। ਬਾਜ਼ਾਰ ਦੇ ਵਿੱਚ ਕੱਢੀ ਗਈ ਨਿਸ਼ਾਨ ਯਾਤਰਾ, ਖਾਟੂ ਸ਼ਾਮ ਜੀ ਦੇ ਰੰਗ ਦੇ ਵਿੱਚ ਰੰਗਿਆ ਬਰਨਾਲਾ। ਬਰਨਾਲਾ ਦੇ ਵਿੱਚ ਸ਼੍ਰੀ ਖਾਟੂ ਸ਼ਾਮ ਮੰਦਿਰ ਮਹੇਸ਼ ਨਗਰ ਬਰਨਾਲਾ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਮੰਦਿਰ ਬਾਬਾ ਬੰਸੀ ਵਾਲਾ ਵਿਖੇ ਪੱਕਾ ਕਾਲਜ ਰੋਡ ਪੁਰਾਣੀ ਗਊਸ਼ਾਲਾ ਨਿਸ਼ਾਨ ਯਾਤਰਾ ਕੱਢੀ ਗਈ, ਜਿੱਥੇ ਇਸ ਨਿਸ਼ਾਨ ਯਾਤਰਾ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਨਿਵਾਸੀਆਂ ਦੇ ਵੱਲੋਂ ਭਾਗ ਲਿਆ ਗਿਆ। ਬਰਨਾਲਾ ਦੇ ਵਿੱਚ ਨਿਕਲੀ ਨਿਸ਼ਾਨ ਯਾਤਰਾ ਦੇ ਨਾਲ ਪੂਰਾ ਬਰਨਾਲਾ ਖਾਟੂ ਸ਼ਾਮ ਜੀ ਦੇ ਰੰਗ ਦੇ ਵਿੱਚ ਰੰਗ ਗਿਆ, ਜਿੱਥੇ ਸ਼ਰਧਾਲੂਆਂ ਦੇ ਵੱਲੋਂ ਨੱਚ ਟੱਪ ਕੇ ਸ਼੍ਰੀ ਖਾਟੂ ਸ਼ਾਮ ਜੀ ਦੇ ਜਨਮ ਦਿਨ ਦੀ ਖੁਸ਼ੀ ਮਨਾਈ ਗਈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦੇ ਵੱਲੋਂ ਹੱਥ ਦੇ ਵਿੱਚ ਨਿਸ਼ਾਨ ਫੜ ਕੇ ਸ਼ਹਿਰ ਦੇ ਸਦਰ ਬਾਜ਼ਾਰ, ਕੱਚਾ ਕਾਲਜ ਰੋਡ, ਹੰਡਿਆਇਆ ਰੋਡ ਤੋਂ ਨਿਸ਼ਾਨ ਯਾਤਰਾ ਕੱਢੀ ਗਈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਸ਼ਾਮਲ ਹੋਏ ਅਤੇ ਜਨਮ ਦਿਨ ਦੀ ਖੁਸ਼ੀ ਮਨਾਈ ਗਈ।
ਯਾਤਰਾ ਕੱਢੀ ਜਾ ਰਹੀ ਹੈ, ਪੂਰਾ ਬਰਨਾਲਾ ਸਾਲਾਸਰ ਦੇ ਵਿੱਚ ਬਦਲ ਚੁੱਕਿਆ ਹੈ, ਕੀ ਕਹਿਣਾ ਚਾਹੁੰਦੇ ਹੋਗੇ?
ਦੇਖੋ ਜੀ, ਜਿਹੜੀ ਪਹਿਲੀ ਵਾਰ ਇੱਥੇ ਨਿਸ਼ਾਨ ਯਾਤਰਾ ਕੱਢ- ਰੱਥ ਯਾਤਰਾ ਕੱਢੀ ਹੈ ਬਾਬਾ ਸ਼ਾਮ ਜੀ ਜਨਮ ਉਤਸਵ ਉੱਪਰ ਜਾ ਕੇ ਦੇਖ ਰਹੇ ਹੋ, ਪੂਰਾ ਬਰਨਾਲਾ ਹੀ ਅੱਜ ਸ਼ਾਮ ਖਾਟੂ ਬਣਿਆ ਹੋਇਆ ਹੈ। ਲੋਕਾਂ 'ਚ ਬੜਾ ਉਤਸ਼ਾਹ ਪਾਇਆ ਜਾ ਰਿਹਾ ਹੈ। ਅਸੀਂ ਇੱਥੇ ਪਹੁੰਚ ਚੁੱਕੇ ਹਾਂ ਤੇ ਹਾਲੇ ਯਾਤਰਾ ਮੰਦਿਰ ਤੋਂ ਵੀ ਖਤਮ ਨਹੀਂ ਹੋਈ ਹੈ। ਬਹੁਤ ਉਤਸ਼ਾਹ ਪਾਇਆ ਜਾ ਰਿਹਾ ਲੋਕਾਂ ਦੇ ਵਿੱਚ।
ਸਰ, ਕਿਸ ਤਰ੍ਹਾਂ ਦੇਖ ਰਹੇ ਹੋ, ਪੂਰਾ ਸ਼ਹਿਰ ਹੈ ਜਿਹੜਾ ਉਹ ਖਾਟੂ ਸ਼ਾਮ ਦੇ ਰੰਗ 'ਚ ਰੰਗ ਚੁੱਕਿਆ ਹੈਗਾ ਤੇ ਹਰ ਜਗ੍ਹਾ ਨਿਸ਼ਾਨ ਯਾਤਰਾ ਦਿਖ ਰਹੀ ਹੈ?
ਦੇਖੋ ਜੀ, ਬੜੀ ਵਧੀਆ ਗੱਲ ਹੈ। ਲੋਕਾਂ ਦੇ ਵਿੱਚ ਧਾਰਮਿਕ ਭਾਵਨਾ ਜਿਹੜੀ ਹੈਗੀ ਹੈ ਪੈਦਾ ਹੋ ਰਹੀ ਹੈ ਤੇ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ ਨਿਸ਼ਾਨ ਯਾਤਰਾ ਦੇ ਵਿੱਚ। ਮਹਿਲਾਵਾਂ, ਬੱਚੇ, ਬਜ਼ੁਰਗ, ਨੌਜਵਾਨ, ਹਰ ਵਰਗ ਪੂਰੀ ਆਪਣੀ ਦਿਲੋਂ ਇਸ ਯਾਤਰਾ ਵਿੱਚ ਸ਼ਾਮਲ ਹੋ ਰਿਹਾ।
ਇਹ ਜੀ ਅੱਜ ਦੋ ਨਵੰਬਰ ਹੈ, ਖਾਟੂ ਸ਼ਾਮ ਜੀ ਦਾ ਜਨਮ ਉਤਸਵ ਹੈਗਾ। ਪਿਛਲੇ ਸਾਲ ਵੀ ਅਸੀਂ ਜਨਮ ਉਤਸਵ ਮਨਾਇਆ ਸੀ, ਕਨ੍ਹਈਆ ਮਿੱਤਲ ਜੀ ਆਏ ਸੀਗੇ। ਇਸ ਸਾਲ ਅਸੀਂ ਬਾਬਾ ਜੀ ਦੀ ਰਥ ਯਾਤਰਾ ਕੱਢ ਰਹੇ ਹਾਂ, ਜਿਹਦੇ ਵਿੱਚ ਤਕਰੀਬਨ ਸੱਤ ਸੌ ਨਿਸ਼ਾਨ ਅਸੀਂ ਬਾਬਾ ਜੀ ਦੇ ਨਾਂ ਦਾ ਫ੍ਰੀ ਵੰਡਿਆ ਗਿਆ ਤੇ ਇਸ ਤਰ੍ਹਾਂ ਹੀ ਇਹ ਪ੍ਰੋਗਰਾਮ ਚੱਲਦਾ ਰਹੇਗਾ। ਸਾਨੂੰ ਬਹੁਤ ਖੁਸ਼ੀ ਹੈ ਬਾਬਾ ਜੀ ਜਨਮ ਦਿਨ ਦੀ, ਉਹਦੇ ਸੰਬੰਧ ਵਿੱਚ ਪ੍ਰੋਗਰਾਮ ਕੀਤਾ।
ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀ ਬਹੁਤ ਬਰਨਾਲਾ ਅੱਜ ਭਗਤ ਸ਼ਾਮ ਜਾਂ ਬਾਬਾ ਜੀ ਦੇ ਰੰਗ 'ਚ ਰੰਗਿਆ ਗਿਆ। ਸਾਰੇ ਲੋਕ ਬਹੁਤ ਖੁਸ਼ ਨੇ, ਸਾਰੇ ਪਵਿੱਤਰ। ਇਦਾਂ ਦਾ ਫਸਟ ਟਾਈਮ ਕੰਮ ਹੋਇਆ ਵੀ ਆਨੰਦ ਆ ਗਿਆ। ਲੋਕ ਬਹੁਤ ਲੋਕ ਖੁਸ਼ੀ ਮਨਾ ਰਹੇ ਨੇ ਸ਼ਾਮ ਬਾਬਾ ਜੀ ਦੀ।
ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਖਾਟੂ ਸ਼ਾਮ ਭਗਵਾਨ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਜੀ ਸਾਰੇ ਹਿੰਦੁਸਤਾਨ, ਸਾਰੀ ਦੁਨੀਆ 'ਚ। ਬਹੁਤ ਵੱਡੀ ਕਿਰਪਾ ਜੀ, ਪ੍ਰਭੂ ਕਿਰਪਾ ਜੀ। ਜੈ ਹੋ ਖਾਟੂ ਸ਼ਾਮ ਜੀ।